ਕੀ ਹਾਲ ਆ ਬਾਈ ਜੀ?
ਹਾਂ ਬਾਈ, ਠੀਕ ਆ ਬਾਈ।
ਕਿਹੜਾ ਪਿੰਡ ਆ ਬਾਈ ਦਾ?
ਤੇ ਬੜੀ ਖਨਾਲ ਪਿੰਡ ਆ ਬਾਈ ਮੇਰਾ, ਗਊਸ਼ਾਲਾ ਲਵੇ ਘਰ ਆ, ਮੈਂ ਉੱਥੇ ਰਹਿਣਾ ਆਪਦੇ ਘਰੇ।
ਅੱਛਾ।
ਤੇ ਪਹਿਲਾਂ ਮੰਡੀਆਂ 'ਚ ਕਿਤੇ ਮੈਂ ਪੈਂਦਾ ਸੀ ਤੇ ਜਗ੍ਹਾ ਹੈ ਨਹੀਂ ਤੇ ਅੱਡੇ 'ਚ ਕਿਤੇ ਗਏ ਰਾਤ ਬਰਾਤੇ।
ਹਾਂਜੀ।
ਹੁਣ ਆਪਦੇ ਘਰੇ ਮੇਰੇ ਨੂੰ ਮੰਜਾ ਨਹੀਂ ਹੈਗਾ ਸੀ ਤੇ ਮੈਂ ਆਪਦੀ ਰਿਹਾਸ ਕਰੀ ਐ।
ਹੂੰ।
ਤੇ ਤਾਖਤੇ ਲੱਗੇ ਹੋਏ ਤੇ ਉਹ ਥਾਈ ਦੇ ਤੇ ਪਹਿਲਾਂ ਕਿਤੇ ਵੀ ਉਹ ਖੋਲੇ ਨੇ, ਮੈਂ ਚਗਾਠਾ ਭੰਨੀਆਂ ਨੇ ਕਿਤੇ ਅੰਦਰ ਉਹ ਮੰਜਾ ਪਿਆ ਤੀ ਲੱਕੜ ਦਾ, ਉਹ ਜੋੜਿਆ ਮੈਂ।
ਅੱਛਾ।
ਪਹਿਲਾਂ ਬੋਦਾ ਹੋ ਰਿਹਾ ਸੀ, ਕੱਪੜਾ ਲੀੜਾ ਮਚਾਇਆ ਸੀ ਸਾਰਾ ਜਿੰਨਾ ਪੁਰਾਣਾ ਪਿਆ ਤੀ।
ਹੂੰ ਹੂੰ।
ਤੇ ਉਸ ਤੋਂ ਬਾਅਦ ਜੋੜ ਕੇ ਉਹਦੇ ਉੱਪਰ ਤਾਤੇ ਧਰ ਕੇ ਕਿਤੇ ਰਾਤ ਨੂੰ ਮੈਂ ਪੈਣਾ ਤੇ ਡਰ ਖੌਫ ਵੀ ਹੁੰਦਾ ਕਈ ਵੇਲਾ, ਤੇ ਇਮਾਨਦਾਰੀ ਵੀ ਹੁੰਦੀ ਹੈ ਤੇ ਆਪਣਾ ਘਰ ਆਪਣਾ ਘਰ ਹੁੰਦਾ ਤੇ ਆਪਾਂ ਬਹਿਨੇ ਆ ਟੌਰ ਨਾਲ ਤੇ ਆਪਣਾ ਟਿਕਾਣਾ ਟਿਕਾਣਾ ਹੁੰਦਾ ਕਿ ਨਹੀਂ?
ਹੂੰ। ਬਗਾਨਾ ਬਗਾਨੀ ਹੁੰਦਾ।
ਕੋਈ ਵੀ ਹੁੰਦਾ, ਪਰ ਅੱਜ ਤੱਕ ਮੈਨੂੰ ਪਤਾ ਨਹੀਂ ਹੈਗਾ ਕਿ ਉੱਥੇ ਰਹਿਣਾ ਮੈਂ ਆਪਦੇ ਘਰੇ। ਚਲਾ ਅੱਡੇ ਨਾਲੋਂ ਤਾਂ ਵਧੀਆ ਰਿਹਾ ਮੈਂ ਤੇ ਮੰਡੀ ਨਾਲੋਂ ਵਧੀਆ ਰਿਹਾ ਤੇ ਆਪਦੇ ਘਰੇ ਤਾਂ ਪੈਣਾ ਤੇ ਮੈਨੂੰ ਹੁਣ ਤੇ ਚੰਗਾ ਵੀ ਲੱਗਦਾ, ਇੱਕੋ ਲੱਗਦਾ ਡਰ ਜਾ ਵੀ ਲੱਗਦਾ ਵੀ ਕੋਈ ਰਾਤ ਬਰਾਤੇ ਮਾਰ ਨਾ ਜਾਵੇ ਕਿਤੇ। ਖੌਫ ਜਾ ਵੀ ਹੁੰਦਾ, ਦਿਨ ਚ ਵੀ ਹੁੰਦਾ, ਕਈ ਗੱਲ ਘਰੇ ਹੋ ਜਾਂਦਾ
ਪਹਿਲਾਂ ਮੰਡੀ 'ਚ ਪੈਂਦਾ ਸੀ ਤੂੰ।
ਚੁੱਪ ਬਾਈ ਜੀ, ਤੁਸੀਂ ਚੁੱਪ ਕਰ ਜਾਓ।
ਤੇ ਕੋਈ ਕੋਈ ਡਰ ਨਹੀਂ ਹੈਗਾ ਬਾਈ ਦੜਬੇ ਆਪਣਾ। ਚਲਾ ਕੋਈ ਮਾੜਾ ਮੋਟਾ ਆਇਆ ਨਹੀਂ ਕਹਿੰਦਾ ਵੀ ਚਲਾ ਪਹਿਲਾਂ।
ਮੇਰਾ ਕੋਈ ਰੋਕਦਾ ਨਹੀਂ।
ਹਾਂ, ਕਈ ਗੱਲ ਮੇਰਾ ਹੁਣ ਮੈਂ ਮੇਰੇ ਬਾਪੇ ਚਲਾ ਹਜ਼ਾਰ ਰੁਪਇਆ, ਚੱਲ ਕੋਈ ਨਹੀਂ, ਉਹ ਤਾਂ ਮੈਂ ਮਾੜਾ ਜਿਹਾ ਪੈਸੇ ਮੰਗੇ ਤੇ ਮੇਰੇ ਬਾਪੇ ਤੋਂ ਹਜ਼ਾਰ ਰੁਪਇਆ, ਦਵਾਈ ਲੈਣੀ ਆ ਮੈਂ,
ਦੜਬਾ ਪਿੰਡ ਕਿਵੇਂ ਐ?
ਹਾਂ
ਥੋੜਾ ਜਿਹਾ ਠੀਕ ਨਹੀਂ ਹੈਗਾ, ਢਿੱਡ ਦਾ ਸਾਹ ਜਿਹਾ ਘੁੱਟਿਆ ਮੇਰਾ।
ਅੱਛਾ, ਢਿੱਲਾ ਹੈ।
ਹਾਂ।
ਅੱਛਾ।
ਤੇ ਰੋਟੀ ਪਾਣੀ ਮੈਂ ਚਲ ਆਪਦਾ ਟਾਈਮ ਸਹੀ ਖਾਂਦਾ ਗਾ। ਕੋਈ ਵੀ ਆ ਚਾਹ ਪਾਣੀ ਕਹਿੰਦੇ ਆਪਾਂ ਕੁਛ ਵੀ ਆ, ਚੱਲ ਆਪਣਾ ਮੈਨੂੰ ਪਤਾ ਨਹੀਂ ਹੈਗਾ ਕੀ ਖਾਣਾ, ਫਿਰ ਵੀ ਚੱਲ ਮੈਂ ਸਹੀ ਖਾਣਾ ਜਿਹੜਾ ਕੁਛ ਜਿੰਨਾ ਕੁ ਮੇਰੇ 'ਚ ਗੁੰਜਾਇਸ਼ ਹੈ, ਜਿੰਨੀ ਕੁ ਮੇਰੇ 'ਚ ਇਮਾਨਦਾਰੀ ਹੈ।
ਹੂੰ ਹੂੰ ਹੂੰ। ਜਿੰਨਾ ਕੰਮ ਨਾ ਠੀਕ ਹੈ ਗੱਲ।
ਤੇ ਆਪਦਾ ਰੋਟੀ ਪਾਣੀ ਕਿਸੇ ਤੋਂ ਐ ਨਹੀਂ ਮੰਗਦਾ ਫਾਲਤੂ ਪੈਸੇ। ਕੋਈ ਖਾਣਾ ਹੁੰਦਾ ਮਾੜਾ ਮੋਟਾ ਦਸ ਵੀਹ ਰੁਪਏ ਕਿਸੇ ਨੂੰ ਕਹਤੇ ਕਹਤੇ, ਪਰ ਮੇਰੇ ਕੋਲੇ ਪੈਸੇ ਹੈ ਨਹੀਂ, ਜਮੀ ਵੀ ਹੈ ਨਹੀਂ।
ਹੂੰ। ਹਾਂ।
ਦਸ ਵੀਹ ਰੁਪਏ ਵੀ ਨਹੀਂ ਹੈਗੇ ਜਮੀ ਵੀ, ਕੋਈ ਪੈਸਾ ਨਹੀਂ ਹੈਗਾ ਮੇਰੇ ਕੋਲੇ ਅੱਜ ਦੇ ਟਾਈਮ 'ਚ, ਜਮੀ ਮੈਂ ਭਿਖਾਰੀ ਹਾਂ।
ਅੱਛਾ, ਨਾ ਨਾ ਭਿਖਾਰੀ ਦਾ ਕਾਹਨੂੰ ਆਇਆ ਤਾਂ ਪਰਮਾਤਮਾ ਨੇ ਸਾਰਾ ਕੁਝ ਦਿੱਤਾ ਹੈ।
ਭਿਖਾਰੀ ਵੀ ਕੋਈ ਰਾਜਿਆਂ ਦੇ ਲੋਟ ਐ, ਵੱਡੇ ਸ਼ਹਿਰ 'ਚ ਵਗ ਜਾਣਾ ਰਾਜਿਆਂ ਵਾਂਗੂ ਲੱਗਦਾ ਕਿਤੇ ਪੈਂਦਾ, ਕੋਈ ਸਾਰਾ ਸਰੀਰ ਖਿੜਦਾ, ਮਤਲਬ ਕਿਸੇ ਨੂੰ ਕੁਛ ਨਹੀਂ ਕਹਿੰਦਾ, ਕੋਈ ਆਪਾਂ ਨੂੰ ਬੁਲਾਉਂਦਾ ਨਹੀਂ, ਚਲਾਉਂਦਾ ਨਹੀਂ ਹੈਗਾ। ਕੋਈ ਆਪਦੀ ਰੂਹ 'ਚ ਰਹਿਣਾ, ਮਤਲਬ ਆਪਦੇ ਟਿਕਾਣੇ ਤੇ ਰਹਿਣਾ, ਆਪਦੇ ਘਰ 'ਚ ਰਹਿਣਾ ਹੈਗੇ। ਤੇ ਆਪਦਾ ਘਰ ਹੁੰਦਾ, ਆਪਦੇ ਸਰੀਰ 'ਚ ਹੁੰਦਾਗਾ।
ਠੀਕ ਹੈ ਜੀ।
ਆਪਾਂ ਕਹਿੰਦੇ ਕੋਈ ਕੁੱਟੇ ਮਾਰੇ ਨਾ ਤੇ ਮੇਰਾ ਸਰੀਰ ਡਰਦਾ ਹੈ, ਤੇ ਉਹ ਡਰ ਦੇ ਵਿੱਚ ਹੀ ਮੌਤ ਆ ਮੇਰੀ। ਮਤਲਬ ਜਿਹੜੇ ਜਿੰਨਾ ਡਰਦਾ ਸਰੀਰ ਉਨਾ ਹੀ ਮੌਤ ਆ, ਉਨੀ ਜ਼ੋਰ ਹੋਊਗਾ ਕਿਤੇ, ਕੋਈ ਪਤਾ ਹੈ ਨਹੀਂ ਇੰਨਾ ਬਈ, ਉਨੀ ਪਸੀਨਾ ਆਊਗਾ, ਉਨੀ ਗਰਮੀ ਹੋਊਗੀ ਸਾਰੀ। ਮਤਲਬ ਹੁਣ ਸਿਆਲ ਵੀ ਲੰਘਿਆ, ਧੁੱਪਾਂ ਵੀ ਲੰਘੀਆਂ ਨੇ ਸਾਰੇ, ਮਤਲਬ ਦੁਨੀਆ ਲੰਘੀ, ਮਤਲਬ ਦੁਨੀਆ ਦੇ ਰਿਵਾਜ ਲੰਘੇ, ਮਤਲਬ ਰੀਤੀ ਸਾਰਾ ਕੁਛ ਦੁਨੀਆ ਜਾਣਦੀ ਆ ਬਾਈ। ਪਤਾ ਨਹੀਂ ਦੁਨੀਆ ਕਿਹੜੇ ਖਿਆਲਾਂ 'ਚ ਆ, ਮੈਂ ਜਾਣਦਾ ਨਹੀਂ ਕਿਸੇ ਨੂੰ, ਮੈਂ ਅਣਜਾਣ ਆ ਕਿਸੇ ਨੂੰ, ਫਾਲਤੂ ਮੈਂ ਪਰੇਸ਼ਾਨ ਨਹੀਂ ਕਰਨਾ ਚਾਹੁੰਦਾ।
ਹੂੰ।
ਪੱਖਾ ਕੂਲਰ ਲਾਉਣਾ ਕਹਿੰਦਾ ਤੂੰ ਹੁਣ?
ਪੱਖਾ ਕੂਲਰ ਮੇਰੇ ਕੋਲ ਕੋਈ ਨਹੀਂ ਬਾਈ, ਮੈਂ ਬਸ ਆਈ ਆ ਸਿੱਧਾ ਸਾਦਾ ਜਿਹਾ ਇਨਸਾਨ, ਇੱਕ ਨਰਮ ਜਿਹੇ ਸੁਭਾਅ ਦੀ ਆ।
ਐਂ ਸੋਨਾ ਗਰਮੀ ਚ। ਹੂੰ
ਮੈਂ ਤੁਹਾਡੇ ਕੋਲੇ ਆ ਗਿਆ ਬਾਈ, ਰਸਤੇ 'ਚੋਂ ਜਾ ਰਿਹਾ ਸੀ, ਚਲਾ ਇੱਧਰ ਵੀ ਰਸਤਾ ਹੀ ਆਪਣਾ, ਜਿਹੜੇ ਰਸਤੇ ਤੋਂ ਜਾਈਏ ਸਹੀ ਜਾਈਏ।
ਹੂੰ
ਤੇ ਕੋਈ ਗੱਲ ਨਹੀਂ, ਵੀਡੀਓ ਬਣਾ ਰਹੇ ਨੇ ਬਾਈ, ਸੁਣ ਵੀ ਰਹੇ ਨੇ ਬੈਠੇ ਲਵੇ, ਚਲੋ ਕੋਈ ਗੱਲ ਨਹੀਂ, ਮੈਂ ਆਪਾਂ ਕਿਸੇ ਨੂੰ ਗਲਤ ਨਹੀਂ ਕਹਿੰਦੇ ਵੱਡੇ ਭਾਈ।
ਹੂੰ।
ਜੇ ਮੈਂ ਗੁਰਦਾਸ ਕਰਾਂ ਤੇਰੀ ਵੀਡੀਓ ਪੂਰੀ ਹੋ ਗਈ ਹੋਵੇ, ਉਹਨੂੰ ਕਹਿਣਾ ਬਾਈ ਨੂੰ ਜਿਹੜਾ ਵੀਡੀਓ ਬਣਾ ਰਿਹਾ, ਜੇ ਤੇਰੀ ਵੀਡੀਓ ਪੂਰੀ ਹੋ ਗਈ ਹੋਵੇ ਤੂੰ ਆਪਦਾ ਓਕੇ ਕਰ ਇਹਨੂੰ ਲਾਈਕ।
ਰਾਸਤਾ ਹੈ ਚਲ। ਹਾਂ ਹਾਂ,
ਕੋਈ ਮੋਬਾਈਲ ਲੈ ਲੂੰਗਾ। ਚੱਲ ਦੋ ਚਾਰ ਮਹੀਨੇ ਹੋ ਗਏ ਮੇਰੇ ਬਾਪੇ ਨੂੰ ਕਹੇ ਤੇ ਚੱਲ ਚਾਰ ਪੰਜ ਹਜ਼ਾਰ ਦਿੱਤੇ ਨਹੀਂ ਗਏ, ਮੈਥੋਂ ਹੋਇਆ ਨਹੀਂ ਕੋਈ ਪਤਾ ਹੈ ਨਹੀਂ ਬਾਈ।
ਪੈਸੇ ਚ ਆਪਾਂ ਬਾਹਰੋਂ ਪਵਾ ਦੀ ਤੇ ਹੂੰ
ਮੈਂ ਆਪਦੀ ਰੂਹ ਚ ਮੈਂ ਸਹੀ ਕਿਹਾ ਕਿਤੇ ਪੈਸਿਆਂ ਬਾਰੇ ਪਹਿਲੀ ਗੱਲ ਜਾਂ ਇਮਾਨਦਾਰੀ, ਮੈਨੂੰ ਪਤਾ ਨਹੀਂ ਹੈਗਾ ਕੁਛ ਵੀ
ਚੁੱਪ ਚੁੱਪ। ਜੇ ਤੇਰੀ ਮਦਦ ਕਰਾ ਦੀ ਮਾੜੇ ਮੋਟੇ ਪੈਸਿਆਂ ਦੀ।
ਪੈਸਿਆਂ ਦੀ। ਵੱਡੇ ਭਾਈ ਮੈਂ ਆਪਦਾ ਆਪੇ ਕਰ ਲੂੰਗਾ, ਕੋਈ ਗੱਲ ਨਹੀਂ। ਵੱਡੇ ਭਾਈ ਤੂੰ ਆਪਦਾ ਠੀਕ ਆ, ਸਹੀ ਖੜਿਆਂਗਾ, ਚੱਲ ਮੈਂ ਵੀ ਸਹੀ ਖੜਿਆਂਗਾ।
ਹਾਂ ਹੂੰ
ਚੱਲ ਇੱਧਰ ਕੈਮਰਾ ਦੀ ਤੇ ਆਪਾਂ ਚੱਲ ਤੂੰ ਹੁਣ ਮੇਰੇ ਨਾਲ ਗੱਲ ਕਰ ਰਿਹਾ ਹੈਗਾ, ਚੱਲ ਬੈਠਾ ਇੱਥੇ, ਇਹ ਵੀ ਬਾਈ ਬੈਠਾ, ਇਹ ਵੀ ਬਾਈ ਬੈਠਾ ਹੈਗਾ, ਤੇ ਕੋਈ ਹਵਾ ਵੀ ਹੁੰਦੀ ਆ, ਆਪਣੀ ਬੋਲ ਚਾਲ ਵੀ ਹੁੰਦੀ ਆ।
ਦੋਨੇ ਆਪਾਂ ਸਹੀ ਖੜੇ ਆਂ। ਗੱਲ ਕਰ। ਹੂੰ
ਤੈਨੇ ਇੱਕੋ ਲੱਤ ਬੁਲਾਇਆ ਤੇ ਮੈਨੂੰ ਮਾੜਾ ਜਿਹਾ ਮੈਂ ਪਾਸਾ ਘੁਮਾਇਆ ਤੇ ਇੱਧਰ ਨੂੰ ਹੋਇਆ ਹੈ ਕੁਛ ਮਾੜਾ ਜਿਹਾ ਐਂ ਵੀ ਬੋਲ ਚਾਲ ਹੁੰਦੀ ਆ, ਇੰਟਰਵਿਊ ਵੀ ਹੁੰਦਾ ਤੇ ਪੱਤਰਕਾਰ ਵੀ ਹੁੰਦਾ, ਸਾਰਾ ਕੁਝ ਹੁੰਦਾ, ਫਿਲਮਾਂ ਵੀ ਹੁੰਦੀਆਂ ਨੇ ਹਿੰਦੀ ਤੇ ਵੀਡੀਓ ਵੀ ਹੁੰਦੀ ਆ, ਆਪਾਂ ਕਹਿੰਦੇ ਆ ਵੀਡੀਓਗ੍ਰਾਫਰ ਵੀ ਹੁੰਦਾ ਤੇ ਕੈਮਰਾ ਵੀ ਹੁੰਦਾ, ਫੋਟੋ ਫੋਟੋ ਵਾਲਾ ਤੇ ਕੈਮਰਾ ਵੀ ਹੁੰਦਾ, ਵੀਡੀਓ ਵੀ ਹੁੰਦੀ ਆ।
ਬੁਲਾਇਆ, ਸਾਈਕਲ ਤੇ ਬਿਠਾ ਕੇ ਲਿਆਇਆ, ਸਾਈਕਲ ਤੇ ਬਿਠਾ ਕੇ ਲਿਆਇਆ। ਹੂੰ ਜੇ ਆਪਾਂ ਨੇ ਪੰਜਾਬੀ ਫਿਲਮ ਕੱਢਣੀ ਹੋਵੇ, ਤੂੰ ਸਾਡੀ ਮਦਦ ਕਰੇਂਗਾ ਬਈ?
ਮੈਨੂੰ ਪਤਾ ਹੈ ਸਾਰਾ ਨੌਲੇਜ ਆ, ਮਤਲਬ ਟੈਲੀਵਿਜ਼ਨ ਬਾਰੇ, ਟੈਲੀਫੋਨਾਂ ਬਾਰੇ
ਕਟਾ ਕੇ ਝੁੱਗੀ ਹੋਵੇ। ਗੱਲ
ਤੈਨੂੰ
ਤੇ ਮੋਬਾਈਲਾਂ ਬਾਰੇ ਤੇ ਨੌਲੇਜ ਮੈਨੂੰ ਹੈਗੀ ਆ, ਮੈਂ ਰੱਖੇ ਵੀ ਨੇ ਤੇ ਦੁਨੀਆਦਾਰੀ ਦੇ ਹਿਸਾਬ ਨਾਲ ਜਾਨਾ ਮੈਂ ਤੇ ਕਿਸੇ ਨਾਲ ਬੋਲਦਾ, ਜਦੋਂ ਕੋਈ ਬੁਲਾਉਂਦਾ ਤੇ ਬੋਲ ਪਾਣਾ ਤੇ ਬੁਲਾਉਣਾ, ਤੇ ਮੈਂ ਕੁਛ ਨਹੀਂ ਜਾਣਦਾ ਬਾਈ, ਮੈਂ ਕਿਸੇ ਨੂੰ ਫਾਲਤੂ ਬੁਲਾਉਂਦਾ ਨਹੀਂ, ਮੈਂ ਅਣਜਾਣ ਆ ਜਮੀ।
ਉਹ ਗੱਲ ਤਾਂ ਸੁਣਾ। ਓਵਰਲੋਡ ਵਾਲਾ ਕਰ ਅਣਜਾਣਾ ਹੈ।
ਤੇ ਮੇਰੀ ਸਹਾਇਤਾ ਕਰੋ, ਹੱਥ ਜੋੜ ਕੇ ਬੇਨਤੀ ਹੈ, ਪ੍ਰਮਾਤਮਾ ਤੁਸੀਂ ਤੰਦਰੁਸਤ ਰਹੋ ਸਾਰੇ। ਆਹ ਬਾਈ ਬੈਠਾ, ਤੂੰ ਬੈਠਾ, ਆਹ ਬਾਈ ਬੈਠੇ ਨੇ ਇੱਧਰ, ਸਾਰੇ ਬਾਈ ਤੰਦਰੁਸਤ ਰਹੋ, ਮੈਂ ਤੰਦਰੁਸਤ ਰਹਾਂ, ਪ੍ਰਮਾਤਮਾ ਦਾ ਅੱਗੇ ਭਲਾ ਮੰਗੋ। ਤੇ ਮੈਂ ਕਹਿੰਦਾ ਨਾ ਹਿੰਦੀ ਚ ਜਾ ਰਿਹਾ ਹੈਗਾ ਕਿਤੇ, ਤੇ
ਹਿੰਦੀ ਚ
ਨੰਬਰ ਨੰਬਰ ਨਹੀਂ ਹੈਗਾ ਫਿਰ ਤੇਰਾ ਕੋਈ?
ਲੰਬਰ ਲੰਬਰ ਕੋਈ ਨਹੀਂ ਹੈਗਾ ਬਾਈ ਮੇਰਾ, ਬਸ ਮੈਂ ਸਹੀ ਥਾਂ
ਨੰਬਰ ਲਿਖਾ ਦਿੰਦੇ ਆ ਬਾਈ ਆਪਣਾ, ਲਿਖ ਲਓ।
ਨੰਬਰ ਆਪ ਕੋਈ।
ਟਿਕਾਣੇ ਤੇ ਜਾ ਰਿਹਾ ਹੈਗਾ।
ਹੈ।
ਤੇ ਗਾਣਾ ਗੂਣਾ ਕੋਈ ਨਹੀਂ, ਕੋਈ ਹਿੰਦੀ ਫਿਲਮ ਆਈ ਹੋਊਗੀ, ਚੱਲ ਮੈਂ ਫਿਰ ਵੀ ਕਹਿ ਨਹੀਂ ਸਕਦਾ ਉਹਦੇ ਵਿੱਚ, ਚੱਲ ਕੋਈ ਫੋਨ ਤੇ ਗੱਲਾਂ ਬਾਤਾਂ ਕੋਈ ਹੋਊਗੀ ਫਿਲਮਾਂ 'ਚ, ਮੈਂ ਕਿਤੇ ਦੇਖ ਲਈ ਸ਼ਾਰਟ ਸਾਟਾ। ਆਪਾਂ ਕਹਿੰਦੇ ਨਾ ਤੁਸੀਂ ਫਿਲਮਾਂ 'ਚ ਕੀ ਦੇਖਦੇ ਹੋ, ਮੋਬਾਈਲਾਂ 'ਚ ਕੀ ਦੇਖਦੇ ਹੋ, ਵੀ ਆਪਾਂ ਸਹੀ ਕਹਾਂਗੇ ਮੋਬਾਈਲ 'ਚ ਕੋਈ ਆਪਦਾ ਮੇਰਾ ਫਿਊਚਰ ਦੀ, ਮਤਲਬ ਮੇਰੀ ਮੌਤ ਹੋਈ ਜਾਂ ਮੈਨੂੰ ਮਾਰਿਆ ਕਿਸੇ ਨੇ, ਮੈਨੂੰ ਲੱਗਿਆ ਕਿਤੇ ਵੀ ਮੇਰੀ ਕਹਾਣੀ ਚੱਲ ਰਹੀ ਹੈ ਜਿਹੜੀ ਫਿਲਮ 'ਚ, ਵੀ ਮੇਰੇ ਨਾਲ ਬਣੀ ਆ ਇਹ,
ਅੱਛਾ
ਹੂੰ
ਅੱਛਾ।
ਕਿਤੇ ਬਣ ਗਈ, ਕਿਤੇ ਮਤਲਬ ਕੋਈ ਆਪਣੀ ਸਕੀ ਭੈਣ ਹੋਵੇ ਕੁੰਭ ਤੇ ਮੇਲੇ ਦੇ ਵਿਛੜ ਗਏ ਜਾਂ ਕੋਈ ਹੋਰ ਆ, ਮਤਲਬ ਕੋਈ ਵਿਛੜ ਜੇ, ਕਿਸੇ ਨੇ ਸ਼ਕਲ ਨਹੀਂ ਦਿਖਾਈ ਆਪਦੀ, ਮੂੰਹ ਨਹੀਂ ਦਿਖਾਇਆ, ਤੇ ਉਧਰੋਂ ਬੰਦੇ ਨੂੰ ਮਾਰ ਦੇਣ, ਮਾਰ ਕੇ ਤੇ ਉਹਦਾ ਮੋਬਾਈਲ ਖੋਹ ਲੈਣਾ ਤੇ ਉਹਨੂੰ ਉਹਦੀ ਲਾਸ਼ ਗਾਇਬ ਕਰ ਦੇਣਾ ਉੱਥੇ ਉਹ ਮੰਦਿਰ ਦੇ ਸਾਹਮਣੇ।
ਹੂੰ ਆਪਾਂ ਤੁਹਾਡੇ ਭਾਈ।
ਤੇ ਉਧਰੋਂ ਕੋਈ ਆਪਣੀ ਭੈਣ ਆਵੇ ਜਾਂ ਕੁੜੀ ਆਵੇ, ਚੱਲ ਕਿਸੇ ਦੀ ਧੀ ਭੈਣ ਹੁੰਦੀ ਹੈ, ਤੇ ਉਧਰੋਂ ਕੋਈ ਫਿਲਮ 'ਚ ਹੋਇਆ।
ਡਾਇਲੋਗ ਸੁਣਾ।